ਪਿੰਡ ਗਾਧਰਾ ਵਿਖੇ ਪੈਂਤੀਵਾਂ ਕਬੱਡੀ ਟੂਰਨਾਮੈਂਟ ਤੇ ਕੁਸ਼ਤੀ ਦੰਗਲ ਸਵ ਮੋਦਨ ਸਿੰਘ ਯਾਦਗਾਰੀ ਮਿਤੀ ਵੀਹ, ਇੱਕੀ, ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ। ਸਮੂਹ ਨਗਰ ਨਿਵਾਸੀਆਂ, ਸਮੂਹ ਸਪੋਰਟਸ ਕਲੱਬ, ਐਨ ਆਰ I ਵੀਰਾਂ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਰਿਪੋਰਟ ਸੁਰਿੰਦਰ ਛਾਬੜਾ, ਮਹਿਤਪੁਰ।
ਤੋਂ ਪਹਿਲਾਂ ਭਾਰਤ ਹੈਡਲਾਈਨ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ, ਜਿੱਥੇ ਤੱਕ ਵੀ ਇਸ ਨੂੰ ਸੁਣਿਆ ਜਾ ਰਿਹਾ, ਦੇਖਿਆ ਜਾ ਰਿਹਾ, ਸਾਡੇ ਵੱਲੋਂ, ਯੰਗ ਸਪੋਰਟਸ ਕਲੱਬ ਗਾਂਧਰਾ ਵੱਲੋਂ ਅਤੇ ਜਿੰਨੇ ਵੀ ਗਾਂਧਰਾ ਨਗਰ ਦੇ ਐਨ ਆਰ ਆਈਆਂ ਵੱਲੋਂ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਹੀ ਖੁਸ਼ੀ ਦੀ ਨਿਊਜ਼ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ ਕਿ ਹਰ ਸਾਲ ਦੀ ਤਰ੍ਹਾਂ ਗਾਂਧਰਾ ਨਗਰ ਵੱਲੋਂ ਰਲ ਮਿਲ ਕੇ ਇੱਕ ਬਹੁਤ ਹੀ ਵੱਡਾ ਵਿਸ਼ਾਲ ਮੇਲਾ ਰਚਿਆ ਜਾਂਦਾ ਹੈ ਤੇ ਉਸ ਦਾ ਪੈਂਤੀਵਾਂ ਇਸ ਵਾਰ ਅਸੀਂ ਉਸ ਦਾ ਪੋਸਟਰ ਰਿਲੀਜ਼ ਕਰ ਰਹੇ ਹਾਂ। ਪੈਂਤੀਵਾਂ ਖੇਡ ਮੇਲਾ ਹੋ ਰਿਹਾ ਗਾਂਧਰਾ ਦਾ, ਤੇ ਜਿਹਦੇ ਵਿੱਚ ਪਹਿਲੇ ਦਿਨ ਐਥਲੈਟਿਕਸ ਸਕੂਲਾਂ ਦੀਆਂ ਹੋਣਗੀਆਂ, ਸਾਰੀਆਂ ਹੀ ਰੇਸਾਂ, ਛੋਟੀਆਂ ਗੇਮਾਂ ਕਬੱਡੀ ਦੀਆਂ। ਦੂਸਰੇ ਦਿਨ ਆਲ ਓਪਨ ਕਬੱਡੀ ਟੂਰਨਾਮੈਂਟ ਹੋਵੇਗਾ ਤੇ ਤੀਸਰੇ ਦਿਨ ਛਿੰਝ ਹੋਵੇਗੀ। ਇਹ ਤੁਸੀਂ ਡੇਟਾਂ ਨੋਟ ਕਰ ਲਓ, ਵੀਹ, ਇੱਕੀ, ਬਾਈ ਫਰਵਰੀ, ਵੀਹ, ਇੱਕੀ, ਬਾਈ ਫਰਵਰੀ ਨੂੰ ਇਹ ਸਾਰਾ ਖੇਡ ਮੇਲਾ ਰਚਿਆ ਜਾ ਰਿਹਾ। ਸੋ ਜਿੰਨੇ ਵੀ ਦੂਰ ਦੁਰਾਡੇ ਤੋਂ ਤੁਸੀਂ ਸਾਰੇ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਸਾਰਿਆਂ ਨੂੰ ਹੀ ਅਸੀਂ ਗਾਂਧਰਾ ਨਗਰ ਵੱਲੋਂ ਸੱਦਾ ਦਿੰਦੇ ਹਾਂ, ਆਓ ਇਸ ਮੇਲੇ ਦੀ ਸ਼ਾਨ ਨੂੰ ਵਧਾਓ, ਖੇਡ ਮੇਲੇ ਨੂੰ ਪ੍ਰਫੁੱਲਤ ਕਰੀਏ, ਖੇਡਾਂ ਨੂੰ ਪ੍ਰਫੁੱਲਤ ਕਰੀਏ। ਤੁਹਾਡੇ ਨਾਲ ਅਸੀਂ ਜੁੜ ਰਹੇ ਹਾਂ ਸਾਰਾ ਹੀ ਗਾਂਧਰਾ ਨਗਰ ਤੋਂ। ਸਾਡੇ ਵੱਲੋਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੋਵੇਗਾ, ਤੁਸੀਂ ਇਸ ਖੇਡ ਮੇਲੇ ਦੇ ਵਿੱਚ ਪਹੁੰਚੋ ਤਾਂ ਕਿ ਇਹਨਾਂ ਗੇਮਾਂ ਨੂੰ ਆਪਾਂ ਉੱਪਰ ਚੱਕ ਸਕੀਏ, ਇਸ ਸਪੋਰਟਸ ਨੂੰ ਉੱਪਰ ਚੱਕ ਸਕੀਏ। ਸੋ ਸਭ ਤੋਂ ਪਹਿਲਾਂ ਮੈਂ ਇੱਕ ਵਾਰੀ ਫੇਰ ਪੂਰੇ ਗਾਂਧਰਾ ਨਗਰ ਵੱਲੋਂ, ਜਿਹੜਾ ਕਿ ਖੇਡ ਮੇਲਾ ਪਿੰਡ ਗਾਂਧਰਾ ਦਾ ਸਵਰਗੀ ਮੋਦਨ ਸਿੰਘ ਯਾਦਗਾਰੀ ਕਬੱਡੀ ਟੂਰਨਾਮੈਂਟ ਅਤੇ ਵਿਸ਼ਾਲ ਕੁਸ਼ਤੀ ਦੰਗਲ ਪੈਂਤੀਵਾਂ ਖੇਡ ਮੇਲਾ ਹੋ ਰਿਹਾ, ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਅਸੀਂ ਗਾਂਧਰਾ ਨਗਰ ਵੱਲੋਂ, ਸਾਰੇ ਹੀ ਪੂਰੀ ਸਮੁੱਚੀ ਯੰਗ ਸਪੋਰਟਸ ਕਲੱਬ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਗਾਂਧਰਾ ਵੱਲੋਂ ਅਤੇ ਜਿੰਨੇ ਵੀ ਦੂਰ ਦੁਰਾਡੇ ਤੋਂ ਵਿਦੇਸ਼ਾਂ ਤੋਂ ਚੱਲ ਕੇ ਆਏ ਨੇ ਐਨ ਆਰ I Veer, ਤੇ ਜੋ ਵੀ ਇੱਥੇ ਕਮੇਟੀਆਂ ਕੰਮ ਕਰ ਰਹੀਆਂ ਨੇ ਗਾਂਧਰਾ ਨਗਰ ਦੇ ਵਿੱਚੋਂ, ਸਾਰਿਆਂ ਵੱਲੋਂ ਹੀ ਇਹ ਰਲ ਮਿਲ ਕੇ ਇੱਕ ਮੇਲਾ ਰਚਿਆ ਜਾ ਰਿਹਾ। ਸੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਸਾਰੇ ਹੀ ਦਰਸ਼ਕ ਵੀਰਾਂ ਨੂੰ, ਜਿੱਥੇ ਤੱਕ ਵੀ ਇਸ ਚੈਨਲ ਨੂੰ ਸੁਣਿਆ ਜਾ ਰਿਹਾ Bharat headline news ਨੂੰ, ਤੁਹਾਨੂੰ ਸਾਰਿਆਂ ਨੂੰ ਅਸੀਂ ਇੱਕ ਵਾਰੀ ਫੇਰ ਖੁੱਲ੍ਹਾ ਸੱਦਾ ਦਿੰਦੇ ਹਾਂ, ਆਓ ਇਸ ਖੇਡ ਮੇਲੇ ਦੇ ਵਿੱਚ ਵੀਹ, ਇੱਕੀ, ਬਾਈ ਫਰਵਰੀ ਨੂੰ ਬਹੁਤ ਕੁਝ ਤੁਹਾਨੂੰ ਦੇਖਣ ਨੂੰ ਮਿਲੇਗਾ। ਤਿੰਨੋਂ ਦਿਨ ਲਗਾਤਾਰ ਤੁਹਾਡਾ ਅਸੀਂ ਇੰਤਜ਼ਾਰ ਕਰਾਂਗੇ। ਸਾਡੀਆਂ ਅਸੀਂ ਆਏ ਹੋਏ ਦਰਸ਼ਕ ਵੀਰਾਂ ਨੂੰ, ਆਏ ਹੋਏ ਭਲਵਾਨਾਂ ਨੂੰ, ਆਏ ਹੋਏ ਕਬੱਡੀ ਦੇ ਪਲੇਅਰਾਂ ਨੂੰ, ਆਏ ਹੋਏ ਐਥਲੈਟਿਕ ਵਾਲੇ ਜਿੰਨੇ ਵੀ ਸਟਾਫ ਮੈਂਬਰ ਸਾਹਿਬ ਹੋਣਗੇ ਉਹਨਾਂ ਦੇ ਨਾਲ ਲੈ ਕੇ ਆਏ, ਉਹਨਾਂ ਦਾ ਸਾਰਿਆਂ ਦਾ ਅਸੀਂ ਆਪਣੇ ਵੱਲੋਂ ਇੰਤਜ਼ਾਰ ਕਰਾਂਗੇ ਤੁਹਾਡਾ। ਤੇ ਆਓ ਇਸ ਖੇਡ ਮੇਲੇ ਨੂੰ ਹੋਰ ਵੀ ਆਪਾਂ ਉੱਚਾ ਚੱਕੀਏ, ਖੇਡਾਂ ਦੀ ਆਪਾਂ ਪ੍ਰਫੁੱਲਤਾ ਵਧਾਈਏ, ਤਾਂ ਕਿ ਇਸ ਖੇਡ ਮੇਲੇ ਦੇ ਵਿੱਚ ਜਿਹੜੇ ਕਿ ਉੱਚ ਕੋਟੀ ਦੇ ਭਲਵਾਨ ਪਹੁੰਚ ਰਹੇ ਨੇ ਬਾਈ ਤਰੀਕ ਨੂੰ ਛਿੰਝ ਦੇ ਵਿੱਚ, ਭੁਪਿੰਦਰ ਅਜਨਾਲਾ, ਮਿਰਜ਼ਾ ਇਰਾਨੀ, ਪ੍ਰਦੀਪ ਸਪਲੈਂਡਰ, ਆਸ਼ੀਸ਼ ਦਿੱਲੀ, ਸ਼ਾਨਵੀਰ ਕੋਹਾਲੀ, ਸ਼ਹਿਬਾਜ਼ ਆਲਮਗੀਰ, ਲੱਕੀ ਕੋਹਾਲੀ, ਰੋਬਨ ਆਰਮ ਕੋਠੀ, ਤਾਲਬ ਪੀਰ ਫਲਾਈ, ਸੁਰਿੰਦਰ ਚੁੰਮਾ ਸ਼ਾਹਕੋਟ, ਗਿੰਦਾ ਗਾਂਧਰਾ, ਅਲੀ ਸ਼ੰਕਰ, ਲਵ ਗਾਂਧਰਾ, ਰਮਨ ਗਾਂਧਰਾ, ਸੁਖ ਗਾਂਧਰਾ ਅਤੇ ਸਪੈਸ਼ਲ ਸੱਦੇ ਤੇ ਸਾਡੇ ਪਹੁੰਚ ਰਹੇ ਨੇ ਸੁੱਖਾ ਬੌਂਸਰ ਅਤੇ ਇੱਕ ਫਨਕਾਰ ਸਰਬਜੀਤ ਚੀਮਾ ਜੀ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਸਾਡੇ ਗਾਂਧਰਾ ਨਗਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਅਸੀਂ ਯਾਦ ਦਵਾ ਦਈਏ, ਵੀਹ, ਇੱਕੀ, ਬਾਈ ਫਰਵਰੀ ਨੂੰ ਇੱਥੇ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ ਤੇ ਸਾਡੇ ਵੱਲੋਂ ਤੁਹਾਡਾ ਇੰਤਜ਼ਾਰ ਰਹੇਗਾ ਤੇ ਅਸੀਂ ਤੁਹਾਡਾ ਬਹੁਤ ਬਹੁਤ ਸਤਿਕਾਰ ਦੇ ਨਾਲ ਅਸੀਂ ਆਪਣੇ ਵੱਲੋਂ ਜਿੰਨਾ ਵੀ ਕਰ ਸਕਦੇ ਹੋਏ ਤੁਹਾਡਾ ਇੰਤਜ਼ਾਰ ਕਰਾਂਗੇ। ਤੋ ਆਓ ਇਸ ਖੇਡ ਮੇਲੇ ਨੂੰ ਪ੍ਰਫੁੱਲਤ ਕਰੀਏ। ਗਾਂਧਰਾ ਨਗਰ ਵੱਲੋਂ ਪੈਂਤੀਵਾਂ ਵਿਸ਼ਾਲ ਕੁਸ਼ਤੀ ਦੰਗਲ ਤੇ ਖੇਡ ਮੇਲਾ ਵੀਹ, ਇੱਕੀ, ਬਾਈ ਫਰਵ ਫਰਵਰੀ। ਡੇਟਾਂ ਯਾਦ ਕਰ ਲਓ, ਚੇਤਾ ਨਹੀਂ ਭੁੱਲਣਾ, ਵੀਹ, ਇੱਕੀ, ਬਾਈ ਫਰਵਰੀ ਨੂੰ ਇਹ ਮੇਲਾ। ਮਾਈਕ ਨੇੜੇ ਕਰ ਲਓ ਇੱਥੇ।
Okay, good morning from uh, all organizer of Gandhra. We wel- welcome all the communities all over Punjab to come and watch this mela. It is going to be one of the biggest mela in thirty-five years. And uh, our youth committees and our Gurdwara committees and Panchayat committees, they all working together along with the N R I people. And I hope and this mela you will make it a lot of difference, and it's going to be a wonderful to watch. And as uh, <clears throat> Major Singh told everybody the details of the mela, they're going to be biggest players of the you know whole country. They will be coming in and you know do their best. And uh, this uh, Youth committee going to take care of them well. Okay, we respect everybody to come in and visit for twenty-one, twenty-two, no, twenty and twenty-one, twenty-two February and uh, watch this mela, and uh, we will appreciate it. Thank you so much.
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿੰਨੇ ਵੀ ਇਸ ਚੈਨਲ ਨਾਲ ਜੁੜੇ ਹੋਏ ਆ। ਇਹਦੇ ਵਿੱਚ ਇੱਕ ਹੋਰ ਖੁਸ਼ੀ ਦੀ ਖਬਰ ਅਸੀਂ ਦੱਸਣ ਜਾ ਰਹੇ ਹਾਂ। ਜਿਹੜਾ ਮੇਲਾ ਪਿੰਡ ਗਾਂਧਰਾ ਵਿੱਚ ਯਾਦਗਾਰੀ ਮੋਦਨ ਸਿੰਘ ਦੀ ਯਾਦ ਵਿੱਚ ਹੁੰਦਾ, ਇਹ ਪੈਂਤੀਵਾਂ ਮੇਲਾ। ਇਸ ਵਾਰ ਇਸ ਮੇਲੇ ਨੂੰ ਹੋਰ ਉਤਸ਼ਾਹਤ ਕਰਨ ਲਈ ਜਿਹੜੀ ਪਟਕੇ ਦੀ ਕੁਸ਼ਤੀ ਆ, ਮਿਰਜ਼ਾ ਇਰਾਨੀ ਅਸੀਸ ਦਿੱਲੀ, ਇਹ ਕੁਸ਼ਤੀ ਬੁਲਟ ਮੋਟਰਸਾਈਕਲ ਤੇ ਦਿੱਤੀ ਜਾਊਗੀ। ਇਸ ਕੁਸ਼ਤੀ ਤੇ ਬੁਲਟ ਮੋਟਰਸਾਈਕਲ ਦਿੱਤਾ ਜਾਊਗਾ ਜਿੱਤ ਹਾਰ ਤੇ। ਤੇ ਇਹ ਬਹੁਤ ਖੁਸ਼ੀ ਦੀ ਗੱਲ ਆ। ਜਿੰਨੇ ਵੀ ਦਰਸ਼ਕ ਸੁਣ ਰਹੇ ਆ ਤੇ ਇਹ ਨੋਟ ਕਰੋ ਵੀ ਇਹ ਕੁਸ਼ਤੀ ਬਹੁਤ ਵ- ਵੱਡੀ ਹੋਣੀ ਹੈ। ਕੁਸ਼ਤ ਨਹੀਂ, ਇਹ ਕੁਸ਼ਤਾ ਹੀ ਹੋਣਾ। ਤੇ ਜ਼ਰੂਰ ਸਾਰਿਆਂ ਨੂੰ ਸ- ਸੱਦਾ ਪੱਤਰ ਆ। ਇਹ ਮੋਟਰਸਾਈਕਲ ਇਸ ਮੋਦਨ ਸਿੰਘ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ, ਖਾਸ ਕਰਕੇ ਕਮਲਜੀਤ ਸਿੰਘ ਜੀ, ਜਿਹੜੇ ਅਮਰੀਕਾ 'ਚੋਂ ਸਾਡੇ ਸਵਰਗਵਾਸੀ ਗੁਰਬਚਨ ਸਿੰਘ ਦੇ ਬੇਟੇ ਆ, ਤੇ ਉਹ ਬਹੁਤ ਉਤਸ਼ਾਹਤ ਆ। ਇਸ ਕਰਕੇ ਉਹਨਾਂ ਦੀ ਡਿਮਾਂਡ ਤੇ ਇਹ ਮੋਟਰਸਾਈਕਲ ਦਿੱਤਾ ਜਾ ਰਿਹਾ ਪਰਿਵਾਰ ਵੱਲੋਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਜ਼ਰੂਰ ਦੇਖਣ ਆਇਓ। Thank you.
ਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਖੇਡਾਂ ਪਿੰਡ ਗਾਂਧਰਾ ਦੀਆਂ, ਸਵਰਗੀ ਮੋਦਨ ਸਿੰਘ ਯਾਦਗਾਰੀ ਛਿੰਝ ਮੇਲਾ, ਜਿਹਦੇ ਵਿੱਚ ਕਬੱਡੀ ਟੂਰਨਾਮੈਂਟ ਤੇ ਨਾਲ ਛਿੰਝ ਮੇਲਾ ਕਰਵਾਇਆ ਜਾ ਰਿਹਾ। ਆਪ ਜੀ ਨੂੰ ਸਾਰਿਆਂ ਨੂੰ ਨਰਮਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਵੀ ਇਲਾਕੇ ਦੀਆਂ ਹੁੰਮ ਹੁਮਾ ਕੇ ਸੰਗਤਾਂ ਜ਼ਰੂਰ ਪੁੱਜਣ, ਜਿਹਦੇ ਵਿੱਚ ਐਨ ਆਰ ਵੀਰ ਤੇ ਪਿੰਡ ਦੇ ਸਹਿਯੋਗੀ ਸੱਜਣ ਸਾਰੇ ਵੀਰ ਜ਼ਰੂਰ ਪਹੁੰਚਿਓ, ਕਿਉਂ ਐਨ ਆਰ ਵੀਰ ਸਾਡੇ ਕੋਲ ਪਹੁੰਚ ਚੁੱਕੇ ਆ, ਜਿਹਦੇ ਵਿੱਚ ਭਾਈ ਜੋਤ ਸਿੰਘ ਸੰਧੂ, ਲਿੰਬਰ ਸਿੰਘ ਕੰਗ, ਮੇਜਰ ਸਿੰਘ ਰੰਧਾਵਾ, ਭਾਜੀ ਬਲਵਿੰਦਰ ਸਿੰਘ, ਆਜ਼ਾਦਵਿੰਦਰ ਸਿੰਘ ਰਾਣਾ ਜੀ, ਭਾਈ ਸੁਖਵੰਤ ਸਿੰਘ, ਜਰਨੈਲ ਸਿੰਘ, ਕਰਨੈਲ ਸਿੰਘ, ਭਾਜੀ ਮਲਕੀਤ ਸਿੰਘ, ਭਾ- ਭਾਜੀ ਨਛੱਤਰ ਸਿੰਘ, ਭਾਜੀ ਪਰਮਜੀਤ ਸਿੰਘ ਮਰੀਲੇ ਤੋਂ। ਤੇ ਸਾਰਿਆਂ ਦਾ ਹੀ ਇੱਥੇ ਆਉਣ ਤੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਤੇ ਕਮਲਜੀਤ ਸਿੰਘ ਭਾਜੀ ਤੇ ਸਾਰੇ ਹੀ ਐਨ ਆਰ ਵੀਰ ਸਾਡੇ ਕੋਲ ਪਹੁੰਚ ਚੁੱਕੇ ਆ, ਤੇ ਅਸੀਂ ਸਾਰਿਆਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੀ ਰੌਣਕ ਨੂੰ ਇਹਨਾਂ ਨੇ ਚਾਰ ਚੰਨ ਲਾਏ ਆ। ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਹੀ ਸਾਰਾ ਪਿੰਡ ਨਗਰ ਨਿਵਾਸੀ ਰਲ ਕੇ ਛਿੰਝ ਮੇਲਾ ਤੇ ਟੂਰਨਾਮੈਂਟ ਕਰਵਾਉਂਦੇ ਰਵਾਂਗੇ। ਧੰਨਵਾਦ।